Waheguru.
ਬਸ ਜੀ, ਮੈਂ ਵੀ ਗੁਰਲੇਜ਼ ਉਹਨਾਂ ਦੇ ਨਾਲ ਹੀ ਆਇਆ, ਸਾਰੇ ਪਰਿਵਾਰ ਦੇ ਨਾਲ ਆਏ ਆ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਆ। ਔਰ ਤੁਹਾਡਾ ਸਾਰਿਆਂ ਦਾ thank you. ਹਮੇਸ਼ਾ ਹੀ ਤੁਸੀਂ ਮੀਡੀਆ ਵਾਲੇ ਜਦੋਂ ਵੀ ਆਉਂਦੇ, ਪਹੁੰਚਦੇ ਆ ਔਰ ਕਵਰ ਕਰਦੇ ਆ ਤੁਸੀਂ। Thank you ਤੁਹਾਡਾ ਸਾਰਿਆਂ ਦਾ।
ਹਾਂਜੀ, ਪਰਿਵਾਰ ਦੇ ਨਾਲ ਆਏ ਹਾਂ ਜੀ, ਮੱਥਾ ਟੇਕਣਾ ਹੈ, ਸ਼ੁਕਰਾਨਾ ਕਰਨਾ ਹੈ ਮਾਲਕ ਦਾ, ਬਹੁਤ ਕੁਛ ਦਿੱਤਾ ਮਾਲਕ ਨੇ। ਹਾਂਜੀ।
ਕਿੰਨੀ ਕੁ ਖੁਸ਼ੀ ਮਿਲਦੀ ਹੈ ਜਦੋਂ ਇਸ ਦਰਬਾਰ ਤੇ ਪਹੁੰਚਦੇ ਹੋ?
ਹਮੇਸ਼ਾ ਹੀ ਬਹੁਤ ਖੁਸ਼ੀ ਮਿਲਦੀ ਹੈ ਜੀ, ਤੇ ਜਦੋਂ ਪਰਿਵਾਰ ਦੇ ਨਾਲ ਮੈਂ ਆਈਏ, ਖੁਸ਼ੀਆਂ ਨਾਲ ਆਈਏ, ਫਿਰ ਹੋਰ ਵੀ ਜ਼ਿਆਦਾ ਖੁਸ਼ੀ। ਉਸ ਮਾਲਕ ਨੇ ਸਾਰਾ ਕੁਝ ਬਖਸ਼ਿਆ, ਸੋ ਉਹਦਾ ਸ਼ੁਕਰਾਨਾ ਕਰਨਾ ਬਣਦਾ। ਸੋ ਨਾਲ ਮਾਤਾ ਜੀ ਆਏ ਨੇ, ਹਸਬੈਂਡ ਆਏ ਨੇ, ਸੋ ਸਾਰਾ ਪਰਿਵਾਰ ਆਇਆ, ਦੀਦੀ ਭਾਜੀ ਆਏ ਨੇ ਗੁਰਲੇਜ਼ ਦੇ ਵੀ। ਸੋ ਸਾਰੇ ਪਰਿਵਾਰ ਦੇ ਨਾਲ ਆਏ ਆ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਨਵਾਂ ਕੀ ਲੈ ਕੇ ਆ ਰਹੇ ਹੋ?
ਨਵੇਂ ਬਹੁਤ ਸਾਰੇ ਪ੍ਰੋਜੈਕਟਸ ਲੈ ਕੇ ਆ ਰਹੇ ਹਾਂ ਜੀ, ਬਹੁਤ ਵਧੀਆ ਵਧੀਆ ਗਾਣੇ ਤੁਹਾਡੇ ਸਾਰਿਆਂ ਦੇ ਲਈ। ਹਾਂਜੀ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰੋਤਿਆਂ ਨੂੰ ਹੀ ਮੈਸੇਜ ਦੇਣਾ ਚਾਹੁੰਦੇ ਹਾਂ, ਇਸੇ ਤਰ੍ਹਾਂ ਪਿਆਰ ਕਰਦੇ ਰਹੋ ਜਿੱਦਾਂ ਤੁਸੀਂ ਹੁਣ ਤੱਕ ਸਪੋਰਟ ਕਰਦੇ ਹੋ, ਸੋ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। Thank you.
ਬਸ ਜੀ, ਮੈਂ ਵੀ ਗੁਰਲੇਜ਼ ਉਹਨਾਂ ਦੇ ਨਾਲ ਹੀ ਆਇਆ, ਸਾਰੇ ਪਰਿਵਾਰ ਦੇ ਨਾਲ ਆਏ ਆ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਆ। ਔਰ ਤੁਹਾਡਾ ਸਾਰਿਆਂ ਦਾ thank you. ਹਮੇਸ਼ਾ ਹੀ ਤੁਸੀਂ ਮੀਡੀਆ ਵਾਲੇ ਜਦੋਂ ਵੀ ਆਉਂਦੇ, ਪਹੁੰਚਦੇ ਆ ਔਰ ਕਵਰ ਕਰਦੇ ਆ ਤੁਸੀਂ। Thank you ਤੁਹਾਡਾ ਸਾਰਿਆਂ ਦਾ।
ਹਾਂਜੀ, ਪਰਿਵਾਰ ਦੇ ਨਾਲ ਆਏ ਹਾਂ ਜੀ, ਮੱਥਾ ਟੇਕਣਾ ਹੈ, ਸ਼ੁਕਰਾਨਾ ਕਰਨਾ ਹੈ ਮਾਲਕ ਦਾ, ਬਹੁਤ ਕੁਛ ਦਿੱਤਾ ਮਾਲਕ ਨੇ। ਹਾਂਜੀ।
ਕਿੰਨੀ ਕੁ ਖੁਸ਼ੀ ਮਿਲਦੀ ਹੈ ਜਦੋਂ ਇਸ ਦਰਬਾਰ ਤੇ ਪਹੁੰਚਦੇ ਹੋ?
ਹਮੇਸ਼ਾ ਹੀ ਬਹੁਤ ਖੁਸ਼ੀ ਮਿਲਦੀ ਹੈ ਜੀ, ਤੇ ਜਦੋਂ ਪਰਿਵਾਰ ਦੇ ਨਾਲ ਮੈਂ ਆਈਏ, ਖੁਸ਼ੀਆਂ ਨਾਲ ਆਈਏ, ਫਿਰ ਹੋਰ ਵੀ ਜ਼ਿਆਦਾ ਖੁਸ਼ੀ। ਉਸ ਮਾਲਕ ਨੇ ਸਾਰਾ ਕੁਝ ਬਖਸ਼ਿਆ, ਸੋ ਉਹਦਾ ਸ਼ੁਕਰਾਨਾ ਕਰਨਾ ਬਣਦਾ। ਸੋ ਨਾਲ ਮਾਤਾ ਜੀ ਆਏ ਨੇ, ਹਸਬੈਂਡ ਆਏ ਨੇ, ਸੋ ਸਾਰਾ ਪਰਿਵਾਰ ਆਇਆ, ਦੀਦੀ ਭਾਜੀ ਆਏ ਨੇ ਗੁਰਲੇਜ਼ ਦੇ ਵੀ। ਸੋ ਸਾਰੇ ਪਰਿਵਾਰ ਦੇ ਨਾਲ ਆਏ ਹਾਂ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਨਵਾਂ ਕੀ ਲੈ ਕੇ ਆ ਰਹੇ ਹੋ?
ਨਵੇਂ ਬਹੁਤ ਸਾਰੇ ਪ੍ਰੋਜੈਕਟਸ ਲੈ ਕੇ ਆ ਰਹੇ ਹਾਂ ਜੀ, ਬਹੁਤ ਵਧੀਆ ਵਧੀਆ ਗਾਣੇ ਤੁਹਾਡੇ ਸਾਰਿਆਂ ਦੇ ਲਈ। ਹਾਂਜੀ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰੋਤਿਆਂ ਨੂੰ ਹੀ ਮੈਸੇਜ ਦੇਣਾ ਚਾਹੁੰਦੇ ਹਾਂ, ਇਸੇ ਤਰ੍ਹਾਂ ਪਿਆਰ ਕਰਦੇ ਰਹੋ ਜਿੱਦਾਂ ਤੁਸੀਂ ਹੁਣ ਤੱਕ ਸਪੋਰਟ ਕਰਦੇ ਹੋ, ਸੋ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। Thank you.
Waheguru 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 Waheguru.
ਏਕ ਓੰਕਾਰ।